ਲਓ ਜੀ, ਆਪਣਾ ਡਿਜਾਈਨ ਬਣ ਕੇ ਤਿਆਰ ਹੈ ਤੇ 6-6 ਕੁੰਡਿਆਂ ਦਾ ਡਿਜਾਈਨ ਹੈ। ਇਸ ਡਿਜਾਈਨ ਨੂੰ ਤੁਸੀਂ ਵੀ ਕਿਸੇ ਵੀ ਚੀਜ਼ ਤੇ ਪਾ ਸਕਦੇ ਹੋ, ਕੋਟੀ, ਸਵੈਟਰ, ਜੈਕਟ ਤੇ। ਤੇ ਡਿਜਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ। ਚਲੋ ਜੀ, ਆਪਾਂ ਦੱਸਦੇ ਹਾਂ ਕਿਸ ਤਰੀਕੇ ਨਾਲ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਅੱਜ ਅਸੀਂ ਬਹੁਤ ਹੀ ਪਿਆਰਾ ਡਿਜਾਈਨ ਲੈ ਕੇ ਆਏ ਹਾਂ। ਇਹ ਇਸ ਤਰੀਕੇ ਨਾਲ ਲੱਗਦਾ ਜਿਵੇਂ ਚਿੜੀਆਂ ਉੱਡੀਆਂ ਜਾਂਦੀਆਂ ਹੁੰਦੀਆਂ। ਤੇ ਇਹ ਡਿਜਾਈਨ ਤੁਸੀਂ ਕਿਸੇ ਵੀ ਚੀਜ਼ ਤੇ ਪਾ ਸਕਦੇ ਹੋ, ਕੋਟੀ, ਸਵੈਟਰ, ਜੈਕਟ ਤੇ, ਸ਼ਾਲ, ਮਫਰਲ, ਕਾਸੇ ਤੇ ਵੀ ਪਾ ਸਕਦੇ ਹੋ, ਬਹੁਤ ਹੀ ਸੁੰਦਰ ਬਣ ਕੇ ਆਊਗਾ। ਇਹ ਡਿਜਾਈਨ ਟੋਪੀ ਤੇ ਸਕਾਰਫ, ਸ਼ਾਲ, ਸਟੋਲ ਕਾਸੇ ਤੇ ਵੀ ਪਾ ਸਕਦੇ ਹੋ। ਜਿਹਨੂੰ ਨਹੀਂ ਵੀ ਬੁਣਨਾ ਆਉਂਦਾ ਉਹ ਵੀ ਬਹੁਤ ਵਧੀਆ ਬਣਾ ਸਕਦਾ ਇਹਨੂੰ। ਤੇ ਇਹ 6-6 ਕੁੰਡਿਆਂ ਦੇ ਡਿਜਾਈਨ ਹੈ ਤੇ 2 ਕੁੰਡੇ ਵੱਧ ਰੱਖਣੇ ਆ। ਇਹ ਅਸੀਂ 32 ਕੁੰਡੇ ਪਾਏ ਆ। ਇਹ ਅਸੀਂ 32 ਕੁੰਡੇ ਪਾਏ ਹੋਏ ਆ, ਇੱਕ ਇੱਕ ਕੁੰਡਾ ਵੱਧ ਰੱਖਿਆ, 6-6 ਕੁੰਡਿਆਂ ਦਾ ਡਿਜਾਈਨ ਹੈ। ਤੇ ਜਿਹਨੂੰ ਨਹੀਂ ਵੀ ਬੁਣਨਾ ਆਉਂਦਾ ਉਹ ਵੀ ਬਣਾ ਸਕਦਾ ਤੇ ਬਹੁਤ ਹੀ ਵਧੀਆ ਪਿਆਰਾ ਬਣ ਕੇ ਆਉਂਦਾ ਡਿਜਾਈਨ। ਤੇ ਇਹ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ, ਇਹ ਅਸੀਂ 18-20 ਕੁੰਡੇ ਪਾਏ ਆ, 18 ਕੁੰਡੇ ਡਿਜਾਈਨ ਦੇ, 2 ਕੁੰਡੇ ਵੱਧ ਰੱਖੇ। ਇੱਕ ਸਿਲਾਈ ਆਪਾਂ ਇਹਦੀ ਕੱਢ ਲਈ ਹੈ ਸਿੱਧੇ ਪਾਸਿਓਂ, ਸਿੱਧੀ ਸਿਲਾਈ ਕੱਢ ਲਈ ਆਪਾਂ ਇਹਦੀ, ਆਪਾਂ ਸਿੱਧੇ ਪਾਸਿਓਂ ਸਿੱਧੀ ਸਿਲਾਈ ਕੱਢ ਲਈ ਹੈ। ਤੇ ਆਪਾਂ ਉਲਟੀ ਸਿਲਾਈ ਤੇ ਆ, ਇਹ ਉਲਟੀ ਸਿਲਾਈ ਤੋਂ ਡਿਜਾਈਨ ਸ਼ੁਰੂ ਹੁੰਦਾ। ਤੇ ਡਿਜਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। 6 ਕੁੰਡੇ ਆਪਾਂ ਉਲਟੇ ਬੁਣਨੇ। 4 ਹੋ ਗਏ, ਇੱਕ ਆਪਾਂ ਇਹ ਵੱਧ ਰੱਖਿਆ ਉਹ ਬੁਣਿਆ ਤੇ 6, 4 ਹੋ ਗਏ, 5, 6। ਤੇ ਆਪਾਂ ਹੁਣ 6 ਕੁੰਡੇ ਹੀ ਸਿੱਧੇ ਬੁਣਨੇ। ਇਹ ਸਿਲਾਈ ਆਪਣੇ ਉਲਟੇ ਪਾਸਿਓਂ ਆ, 6 ਕੁੰਡੇ ਆਪਾਂ ਸਿੱਧੇ ਬੁਣਨੇ ਆ। 4, 5, 6, 1, 2, 3, 4, 5, 6। 6 ਕੁੰਡੇ ਹੀ ਆਪਾਂ ਸਿੱਧੇ ਬੁਣਨੇ ਆ, ਇੱਕ ਉਲਟੇ ਬੁਣਨੇ, 3, 4, 5, 6। ਇਹ ਕੁੰਡਾ ਆਪਾਂ ਇੱਕ ਵੱਧ।
ਹੁਣ ਆਪਾਂ ਸਿੱਧੇ ਪਾਸੇ ਬੁਣਦੇ, ਇਹ ਆਪਾਂ ਸਿੱਧੀ ਸਿਲਾਈ ਸਾਰੀ ਸਿੱਧੀ ਕੱਢਣੀ ਹੈ। ਸਿੱਧੀ ਸਿਲਾਈ ਆਪਾਂ ਸਾਰੀ ਸਿੱਧੀ ਕੱਢਣੀ ਹੈ, ਆਪਾਂ ਸਾਰੀ ਸਿੱਧੀ ਕੱਢ ਲੈਂਦੇ। ਆਪਾਂ ਤੀਜੀ ਸਿਲਾਈ ਕੱਢ ਲਈ, ਪਹਿਲੀ ਆਪਾਂ ਸਿੱਧੀ ਬੁਣੀ ਸੀਗੀ, ਦੂਜੀ 'ਚ ਆਪਾਂ ਇਹ ਡਿਜ਼ਾਈਨ ਪਾਇਆ, 6 ਪਾਸ ਸਿੱਧੇ ਉਲਟੇ ਪਾਏ ਉਲਟੀ ਪਾਸਿਓਂ। ਹੁਣ ਸਿੱਧੀ ਆਪਾਂ ਫਿਰ ਜਮਾਂ ਸਿੱਧੀ ਕੱਢ ਲਈ। ਹੁਣ ਆਪਾਂ ਚੌਥੀ ਸਿਲਾਈ ਹੈ ਉਲਟੀ ਪਾਸੇ, ਇਹ ਆਪਣੀ ਉਲਟੀ ਸਿਲਾਈ ਹੈ। ਇਹਦੇ ਆਪਾਂ 6 ਕੁੰਡੇ ਉਲਟੇ ਬੁਣਾਂਗੇ। 6 ਕੁੰਡੇ ਆਪਾਂ ਉਲਟੇ ਬੁਣ ਲਏ, ਹੁਣ 6 ਸਿੱਧੇ ਬੁਣਾਂਗੇ ਆਪਾਂ ਉਲਟੇ ਪਾਸਿਓਂ। 6 ਆਪਾਂ ਉਲਟੇ ਬੁਣਾਂਗੇ, 2, 3, 4, 5, 6 ਤੇ ਆਪਣਾ ਵੱਧ ਕੁੰਡਾ ਜਿਹੜਾ। ਹੁਣ ਆਪਾਂ ਸਿੱਧੀ ਸਿਲਾਈ ਸਾਰੀ ਸਿੱਧੀ ਕੱਢਾਂਗੇ। ਇਹ ਆਪਣੀ ਪੰਜਵੀਂ ਸਿਲਾਈ ਹੈ, ਇਹ ਆਪਾਂ ਸਾਰੀ ਸਿੱਧੀ ਬੁਣਨੀ। ਸੌਰੀ, ਆਪਾਂ ਪੰਜਵੀਂ ਸਿਲਾਈ ਸਾਰੀ ਸਿੱਧੀ ਨਹੀਂ ਕੱਢਣੀ ਤੇ ਇੰਨੇ ਆਪਾਂ ਸਿੱਧੇ ਕੁੰਡੇ ਬੁਣ ਲਏ 6 ਇਹ ਤੇ 2 ਇੱਧਰੋਂ ਬੁਣ ਲਏ 8, ਤੇ ਇਹ 2 ਆਪਾਂ ਜਿਹੜੇ 6 ਉੱਧਰ ਉਲਟੇ ਪਾਸਿਓਂ ਸਿੱਧੇ ਬੁਣੇ ਸੀਗੇ, ਇਹ ਆਪਣੇ ਉਲਟੇ ਕੁੰਡੇ ਇੱਧਰ ਸਿੱਧੇ ਪਾਸੇ 6, 2 ਆਪਾਂ ਬਿਨਾਂ ਬੁਣੇ ਉਤਾਰਨੇ ਆ। ਹੁਣ ਇਹ ਆਪਾਂ 8 ਕੁੰਡੇ ਸਿੱਧੇ ਬੁਣਨੇ ਆ ਤੇ ਉਲਟੀ ਸਿਲਾਈ ਆਪਾਂ ਸਿੱਧੀ ਕੱਢਣੀ ਹੈ। ਉਲਟੀ ਸਿਲਾਈ ਆਪਾਂ ਉਲਟੀ ਬੁਣਨੀ ਹੈ, ਉਹ 'ਚ ਕੋਈ ਆਪਾਂ ਡਿਜ਼ਾਈਨ ਨਹੀਂ ਬਣਾਉਣਾ। ਇਹ ਉਲਟੀ ਸਿਲਾਈ ਆਪਾਂ ਸਾਰੀ ਉਲਟੀ ਬੁਣ ਲੈਂਦੇ ਹਾਂ। ਇਹ ਆਪਣੀਆਂ 6 ਸਿਲਾਈਆਂ ਪਾਈਆਂ, ਉਲਟੀ ਸਾਰੀ ਆਪਾਂ ਉਲਟੀ ਕੱਢ ਲਈ। ਹੁਣ ਆਪਾਂ ਸੱਤਵੀਂ ਸਿਲਾਈ 'ਤੇ ਹੈ ਸਿੱਧੇ ਪਾਸਿਓਂ, ਇਹ 'ਤੇ ਆਪਣਾ ਡਿਜ਼ਾਈਨ ਬਣੂਗਾ। 8 ਕੁੰਡੇ ਆਪਾਂ ਸਿੱਧੇ ਬੁਣਨੇ ਆ, 6 ਤਾਂ ਇਹ ਆਪਾਂ ਸਿੱਧੇ ਬੁਣਦੇ ਹੀ ਸੀ ਪਹਿਲਾਂ, 2 ਇਹ ਆਪਾਂ ਹੋਰ ਇੱਧਰੋਂ ਬੁਣਨੇ ਆ ਸਿੱਧੇ। ਹੁਣ ਆਪਾਂ ਜਿਹੜੇ ਬਿਨਾਂ ਬੁਣੇ ਪੰਜਵੀਂ ਸਿਲਾਈ ਤਾਂ ਉਤਾਰੇ ਸੀਗੇ, ਛੇਵੀਂ 'ਤੇ ਆਪਾਂ ਬੁਣ ਲਏ ਸੀਗੇ, ਇਹਨਾਂ ਤੋਂ ਆਪਾਂ ਇੱਕ 'ਚ ਬਣਾਉਣੇ ਆ 5 ਕੁੰਡੇ। ਇੱਕ ਆਪਾਂ ਬੁਣ ਲਿਆ, ਇੱਕ ਵਲ ਪਾ ਲਿਆ, 2, ਤੀਜਾ ਆਪਾਂ ਬੁਣ ਲਿਆ, ਚੌਥੇ ਦਾ ਵਲ ਪਾ ਲਿਆ, ਪੰਜਵਾਂ।
ਇਹ 'ਤੇ ਵੀ ਆਪਾਂ ਪੰਜ ਕੁੰਡੇ ਹੀ ਬਣਾਉਣੇ ਆ, ਇੱਕ ਬੁਣ ਲਿਆ, ਇੱਕ ਵਲ ਪਾ ਲਿਆ, ਇੱਕ ਆਹ ਤੀਜਾ, ਇਹ ਆਪਣਾ ਚੌਥਾ। ਹੁਣ ਆਪਾਂ 8 ਇੱਧਰੋਂ ਸਿੱਧੇ ਬੁਣ ਲੈਣੇ। ਸਿਰੇ ਵਾਲਾ ਕੁੰਡਾ ਭਾਵੇਂ ਤੁਸੀਂ ਬਿਨਾਂ ਬੁਣਿਆ ਉਤਾਰੋ, ਭਾਵੇਂ ਇਹ ਆਪਾਂ ਉਲਟੀ ਸਿਲਾਈ ਬੁਣਨੀ ਹੈ। ਜਿਹੜੇ ਆਪਾਂ ਪੰਜ ਪੰਜ ਕੁੰਡੇ ਬਣਾਏ ਆ, ਉਹ ਆਪਾਂ ਬੁਣਨੇ ਨਹੀਂ ਗੇ, ਉਹ ਆਪਾਂ ਬਿਨਾਂ ਬੁਣੇ ਲਾਹ ਲੈਣੇ ਆ। ਇਹ ਆਪਾਂ ਬੁਣਨੇ ਨਹੀਂ ਗੇ, ਆਪਾਂ ਇਸੇ ਤਰ੍ਹਾਂ ਹੀ ਲਾਹ ਲੈਣੇ ਆ। ਇਹ ਵੀ ਧਾਗਾ ਥੋੜ੍ਹਾ ਜਿਹਾ ਆਪਾਂ ਲੂਜ ਹੀ ਰੱਖਾਂਗੇ। ਹੁਣ ਆਪਾਂ ਇੱਧਰੋਂ ਬੁਣ ਲੈਣੇ। ਹੁਣ ਆਪਾਂ ਇਹ ਬੁਣ ਕੇ ਤੇ ਆਪਾਂ ਸਿੱਧੇ ਇੱਥੋਂ ਤੱਕ ਬੁਣ ਕੇ ਲਿਆਉਂਦੇ ਹਾਂ। ਇਹ ਆਪਣੀ ਨੌਵੀਂ ਸਿਲਾਈ ਸ਼ੁਰੂ ਹੋ ਗਈ ਸਿੱਧੇ ਪਾਸਿਓਂ। ਤੇ ਹੁਣ ਆਪਾਂ ਇਹ ਕੁੰਡੇ ਜਿਹੜੇ ਆਪਾਂ ਇੱਧਰੋਂ ਪੰਜ ਬਣਾਏ ਸੀਗੇ, ਇਹਨਾਂ ਨੂੰ ਆਪਾਂ ਅੱਗੇ ਲਿਆਉਣਾ ਤੇ ਇਹਨਾਂ ਨੂੰ ਪਿੱਛੇ ਲਿਜਾਣਾ। ਦੋ ਕੁੰਡੇ ਆਪਾਂ ਇੱਧਰੋਂ ਰੱਖੇ ਹੋਏ, ਇਹ ਦੋ ਕੁੰਡੇ ਆਪਾਂ ਰੱਖੇ ਆ ਇੱਧਰੋਂ, ਇਹ ਆਪਾਂ ਐ ਸਿਲਾਈ ਤੇ ਚੜ੍ਹਾ ਲੈਣੇ ਤੇ ਇਹ ਆਪਾਂ ਇੱਧਰੋਂ ਚੜ੍ਹਾ ਲੈਣੇ ਆ। ਤੇ ਆਪਾਂ ਇੱਧਰ ਦੀ ਸਿਲਾਈ ਪਾ ਕੇ ਇਹਨਾਂ ਦਾ ਇੱਕ ਬਣਾ ਦੇਣਾ। ਇੱਧਰ ਦੀ ਸਿਲਾਈ ਪਾ ਕੇ ਆਪਾਂ ਇੱਕ ਬਣਾ ਦੇਣਾ। ਹੁਣ ਆਪਾਂ ਇਹ ਬੁਣ ਲੈਣੇ ਜਿਹੜੇ ਦੋ ਕੁੰਡੇ ਆਪਾਂ ਇੱਧਰੋਂ ਇੱਧਰ ਲਿਆਏ। ਹੁਣ ਇਹ ਆਪਾਂ ਦੋ ਕੁੰਡੇ ਇੱਧਰੋਂ ਆਪਾਂ ਅੱਗੇ ਲਿਆਉਣੇ ਆ। ਆਪਾਂ ਦੋ ਇਸ ਸਿਲਾਈ ਤੇ ਪਾ ਲਿਆ ਆਹ ਕੁੰਡੇ ਤੇ ਆਹ ਪਾ ਲਏ। ਹੁਣ ਆਪਾਂ ਇੱਧਰਲੀ ਸਿਲਾਈ ਪਾਵਾਂਗੇ। ਆਪਾਂ ਸਿਲਾਈ ਪਾ ਲਈ ਇੱਧਰੋਂ ਪੰਜ ਕੁੰਡੇ ਜਿਹੜੇ ਬਣਾਏ ਸੀ ਉਹਨਾਂ 'ਚ, ਤੇ ਆਹ ਆਪਾਂ ਅੱਗੇ ਚੜ੍ਹਾ ਲੈਣੇ। ਪਹਿਲਾਂ ਇਹ ਬੁਣ ਲੈਣੇ ਦੋ ਕੁੰਡੇ, ਇੱਥੇ ਆਪਣੇ ਚਾਰ ਹੋ ਗਏ। ਇਹਨਾਂ ਦੇ ਆਪਾਂ ਪਿੱਛੇ ਸਿਲਾਈ ਪਾ ਕੇ ਪਿੱਛੇ ਦੀ ਸਿਲਾਈ ਪਾਉਣੀ ਹੈ ਤੇ ਪਿੱਛੇ ਹੀ ਬੁਣਨੇ ਆਪਾਂ।
ਹੁਣ ਆਪਾਂ ਉਲਟੀ ਸਿਲਾਈ ਸਾਰੀ ਉਲਟੀ ਕੱਢ ਲੈਣੀ ਹੈ। ਇਹ ਆਪਣੀ ਨੌਵੀਂ ਸਿਲਾਈ ਪੂਰੀ ਹੋ ਗਈ। 10ਵੀਂ ਸਿਲਾਈ ਸਾਰੀ ਆਪਣੀ ਉਲਟੀ ਜਾਊਗੀ, ਆਪਾਂ ਕੱਢ ਲੈਂਦੇ ਹਾਂ। ਲਓ ਜੀ, ਆਪਣੀਆਂ ਇੱਥੋਂ ਲੈ ਕੇ ਸ਼ੁਰੂ ਤੋਂ ਤੇ ਇੱਥੋਂ ਤੱਕ 10 ਸਿਲਾਈਆਂ 'ਚ ਪੂਰਾ ਹੋਇਆ ਡਿਜ਼ਾਈਨ ਆਪਣਾ। ਹੁਣ ਆਪਾਂ ਇੱਕ ਸਿਲਾਈ ਸਿੱਧੀ ਇੱਧਰੋਂ ਬੁਣਾਂਗੇ, ਉੱਧਰੋਂ ਉਲਟੀ ਬੁਣਾਂਗੇ, ਫਿਰ ਇੱਧਰੋਂ ਸਿੱਧੀ ਬੁਣਾਂਗੇ, ਫਿਰ ਆਪਣਾ ਦੂਜਾ ਡਿਜ਼ਾਈਨ ਪਰੁੱਜੂਗਾ। ਇਹ ਆਪਾਂ ਹੁਣ ਸਿੱਧੀ ਸਿਲਾਈ ਸਿੱਧੀ ਬੁਣ ਲੈਂਦੇ ਹਾਂ, ਉਲਟੀ ਉਲਟੀ ਬੁਣ ਲੈਂਦੇ ਹਾਂ। ਦੋ ਸਿਲਾਈਆਂ ਆਪਾਂ ਸਿੱਧੀਆਂ ਬੁਣਾਂਗੇ, ਇੱਕ ਸਿਲਾਈ ਆਪਾਂ ਉਲਟੀ ਬੁਣਾਂਗੇ। ਚਾਹੇ ਤੁਸੀਂ ਇਹ 'ਤੇ ਇਹ ਅਸੀਂ ਇੱਕ ਉਲਟੀ ਸਿਲਾਈ ਸਿੱਧੀ ਪੈ ਗਈ, ਇਹ ਪੈ ਗਈ। ਤਿੰਨ ਸਿਲਾਈਆਂ ਪਾ ਕੇ ਡਿਜ਼ਾਈਨ ਪੂਰਾ ਕਰਾਂਗੇ ਅਸੀਂ। ਆਹ 10 ਗਿਣਦੇ ਨਹੀਂ, ਆਹ ਪਹਿਲੀ ਸਿਲਾਈ ਹੈ ਅਤੇ ਦੂਜੀ ਉਲਟੀ ਪਾ ਕੇ ਫਿਰ ਸਿੱਧੀ ਪਾ ਕੇ ਡਿਜ਼ਾਈਨ ਸ਼ੁਰੂ ਕਰਾਂਗੇ। ਜੇ ਤੁਸੀਂ ਹੋਰ ਵੱਧ ਪੰਜ ਸਿਲਾਈਆਂ ਪਾਉਣੀਆਂ, ਫਿਰ ਤੁਸੀਂ ਹੋਰ ਦੋ ਸਿਲਾਈਆਂ ਪਾ ਸਕਦੇ ਹੋ। ਇਹ ਆਪਾਂ ਸਿੱਧੀ ਬੁਣ ਲੈਂਦੇ ਹਾਂ, ਫਿਰ ਉਲਟੀ ਬੁਣ ਲੈਂਦੇ ਹਾਂ, ਫਿਰ ਆਪਾਂ ਸਿੱਧੀ ਬੁਣ ਲਾਂਗੇ ਇੱਕ। ਲਓ ਜੀ, ਆਪਾਂ ਸਿਲਾਈਆਂ ਪਾ ਲਈਆਂ ਤਿੰਨ ਚਾਰ, ਤਿੰਨ ਸਿਲਾਈਆਂ ਪਾ ਲਈਆਂ, ਦੋ ਸਿੱਧੀਆਂ ਇੱਕ ਉਲਟੀ। ਅਤੇ ਹੁਣ ਆਪਾਂ ਉਲਟੀ ਸਿਲਾਈ 'ਤੇ ਆਈ ਡਿਜ਼ਾਈਨ ਇੱਥੇ ਸ਼ੁਰੂ ਹੋਊਗਾ ਇਹ। ਅਤੇ ਜੇ ਤੁਸੀਂ ਹੋਰ ਵਿਰਲਾ ਕਰਨਾ ਚਾਹੁੰਦੇ ਹੋ, ਦੋ ਸਿਲਾਈਆਂ ਹੋਰ ਕੱਢ ਸਕਦੇ ਹੋ। ਹੁਣ ਆਪਣਾ ਆਹ ਡਿਜ਼ਾਈਨ ਪਰੁੱਜੂਗਾ ਇੱਥੇ ਹੁਣ ਪਾਸਿਆਂ 'ਤੇ। ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਓ, ਡਿਜ਼ਾਈਨ ਬਣ ਕੇ ਬਹੁਤ ਵਧੀਆ ਤਿਆਰ ਹੋਊਗਾ। ਇਹ ਆਪਾਂ ਪਾ ਲਿਆ ਆਹ, ਅਤੇ ਹੁਣ ਆਪਾਂ ਆਹ ਡਿਜ਼ਾਈਨ ਪਰੋਜਣਾ ਇਹਦੇ ਐ ਸਿਲਾਈ 'ਤੇ ਉਲਟੀ 'ਤੇ। ਇਸੇ ਤਰ੍ਹਾਂ ਹੀ ਰਿਪੀਟ ਕਰੋ ਅਤੇ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਅਤੇ ਵੀਡੀਓ ਨੂੰ ਐਂਡ ਤੱਕ ਦੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।